ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV. ਰੋਜ਼ਾਨਾ ਦੇ ਤਰ੍ਹਾਂ ਆਏ ਦਿਨ ਤੁਹਾਨੂੰ ਹਲਕੇ ਦਾ ਜਿਹੜਾ ਹਾਲ ਦਿਖਾਉਂਦੇ ਆ। ਅੱਜ ਵਿਧਾਨ ਸਭਾ ਹਲਕਾ ਮਲੋਟ ਦੇ ਪਿੰਡ ਦੇ ਵਿੱਚ ਬੈਠੇ ਆ। ਜਿਵੇਂ ਆਪ ਸਭ ਨੂੰ ਪਤਾ ਹੀ ਹੈ, ਲੋਕ ਸਭਾ ਦਾ ਜਿਹੜਾ ਚੋਣਾਂ ਦਾ ਬਿਗਲ ਆ ਉਹ ਵੱਜ ਚੁੱਕਿਆ ਤੇ ਪਿੰਡਾਂ ਦੇ ਵਿੱਚ ਜਿਹੜਾ ਕੀ ਆ ਚੋਣਾਂ ਨੂੰ ਲੈ ਕੇ ਖੁੰਡ ਚਰਚਾ ਕੀ ਚੱਲ ਰਹੀ ਆ। ਤੇ ਅੱਜ ਆਪਾਂ ਇੱਕ ਸੱਥ ਦੇ ਵਿੱਚ ਬੈਠੇ ਆ, ਪਿੰਡ ਭਾਗਸਰ ਦੀ ਸੱਥ ਆ ਤੇ ਸਾਡੇ ਨਾਲ ਬਜ਼ੁਰਗ ਗੱਲਬਾਤ ਕਰਨ ਲਈ ਹੈ ਤੇ ਆਓ ਆਪਾਂ ਕਰਦੇ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ ਜੀ।
ਜੀਤ ਸਿੰਘ ਹੈ ਜੀ।
ਜਿਵੇਂ ਆ ਲੋਕ ਸਭਾ ਦੀਆਂ ਚੋਣਾਂ ਦੀ ਹੁਣ ਪੂਰਾ ਮਾਹੌਲ ਆ ਜਿਹੜਾ ਭਖਿਆ ਪਿਆ, ਹਰ ਪਾਰਟੀ ਦਾ ਜਿਹੜਾ ਵਰਕਰ ਆ ਅ, ਅ, ਉਹ ਆਪਦੇ ਜਿਹੜੇ ਲੀਡਰ ਦੀ ਸਪੋਰਟ ਕਰ ਰਹੇ ਆ ਤੇ ਆਪਣੇ ਤਾਂ ਫਿਰੋਜ਼ਪੁਰ ਹਲਕੇ ਦੇ ਵਿੱਚ ਹਜੇ ਤੱਕ ਦੋ ਪਾਰਟੀਆਂ ਨੇ ਜਿਹੜੀਆਂ ਮੇਨ ਪਾਰਟੀਆਂ, ਕਾਂਗਰਸ ਤੇ ਬੀਜੇਪੀ, ਉਹਨਾਂ ਨੇ ਹਜੇ ਤੱਕ ਉਮੀਦਵਾਰ ਵੀ ਨਹੀਂ ਐਲਾਨੇ। ਤੇ ਮਾਹੌਲ ਆ ਜਿਹੜਾ ਕਿਵੇਂ ਦੇਖਦੇ ਹੋ ਜੀ?
ਅਜੇ ਤਾਂ ਕੋਈ ਨਹੀਂ ਜੀ, ਸਾਡੇ ਕੋਈ ਆਇਆ ਹੀ ਨਹੀਂ ਕੋਈ ਅਜੇ, ਕੋਈ ਆਪ ਵੋਟਾਂ ਆਖਣ ਹੀ ਨਹੀਂ ਆਇਆ, ਨਾ ਸਾਡੇ ਪਾਉਣ ਦਾ ਵੀ ਨਹੀਂ ਮਾਹੌਲ ਸਾਡੇ, ਸ਼ਾਇਦ ਨਾ ਹੀ ਜਾਈਏ ਅਸੀਂ ਪਾਉਣ।
ਅੱਛਾ।
ਵੋਟ ਕਿਸੇ ਨੂੰ ਪਾਉਣ ਹੀ ਨਹੀਂ ਜਾਣਾ ਅਸੀਂ।
ਨਹੀਂ ਬਾਪੂ, ਇੰਨਾ ਕਿਵੇਂ ਗੁ- ਅ, ਗੁੱਸਾ ਜਿਹੜਾ ਆਪਣਾ ਡ- ਅ, ਇੱਕ ਹੱਕ ਆ।
ਨਹੀਂ, ਕੰਮ ਹੀ ਨਹੀਂ, ਜਦੋਂ ਕਿਸੇ ਦਾ ਕੋਈ ਕੰਮ ਹੀ ਨਹੀਂ ਕਰਦਾ ਕੋਈ ਵੀ। ਆਮ ਪਾਰਟੀ ਵਾਲਾ ਸੀ, ਉਹਨੇ ਅੰਮ੍ਰਿਤਪਾਲ ਨੂੰ ਫਸਾ ਕੇ ਤੇ ਉੱਥੇ ਬਹਿ ਗਿਆ ਤੇ ਉਹਦੇ ਕਰਕੇ ਹੁਣ ਗੁੱਸਾ, ਗੁਰਸਿੱਖ ਤਾਂ ਪਾਉਂਦਾ ਨਹੀਂ ਕੋਈ ਵੋਟ ਆਮ ਪਾਰਟੀ ਨੂੰ।
ਨਹੀਂ, ਜਿਹੜੀ ਪੰਜਾਬ ਦੀ ਸਰਕਾਰ ਆ ਉਹ ਕਹਿ ਦਿੰਦੇ ਆ ਨਾ ਵੀ ਜਿਹੜਾ ਅੰਮ੍ਰਿਤਪਾਲ ਨੂੰ ਨੂੰ ਇਹ ਜਿਹੜਾ ਕੇਂਦਰ ਨੇ ਲਾਈ ਐ ਐਨਐਸਏ ਜਿਹੜੀ ਦੀ ਤੁਸੀਂ ਗੱਲ ਕਰਦੇ ਹੋ, ਉਹ ਕਹਿੰਦੇ ਵੀ ਇਹ ਇਹ ਮੋਦੀ ਸਰਕਾਰ ਨੇ ਜਿਹੜੀ ਇਹ ਲਾਈ ਹੋਈ।
ਨਹੀਂ, ਇਹ ਮ- ਪੰਜਾਬ ਦੇ ਨਾਲ ਤੋਂ ਬਿਨਾਂ ਕਿਵੇਂ ਲਾ ਸਕਦਾ ਹੈ ਕੇਂਦਰ ਵਾਲਾ ਜੀ?
ਤੇ ਇੱਕ ਹੋਰ ਆਪਾਂ ਵੇਖੀਏ, ਜਿਵੇਂ ਇਕੱਲਾ ਆਪਾਂ ਇਹ ਨਾ ਦੇਖੋ ਜੀ, ਆਪਾਂ ਪਿਛਲੀਆਂ ਅ, ਸਮਿਆਂ ਨੂੰ ਲੈ ਕੇ ਗੱਲ ਕਰਦੇ ਹਾਂ, ਜਿਹੜੀਆਂ ਪਹਿਲਾਂ ਵੋਟਾਂ ਸੀ ਅੱਜ ਤੋਂ, ਜਦੋਂ ਤੁਸੀਂ ਪ- ਪਹਿਲੀ ਵਾਰ ਤੁਸੀਂ ਵੋਟ ਪਾਉਣੀ ਕਦੋਂ ਸ਼ੁਰੂ ਕੀਤੀ ਸੀ, ਯਾਦ ਹੈ ਜੀ?
ਨਹੀਂ ਯਾਦ ਜੀ।
ਕਿੰਨੇ ਕੁ ਸਾਲ ਹੋ ਗਏ ਹੋਣਗੇ ਅਮ- ਅੰਦਾਜ਼ਨ ਪਹਿਲੀ ਵਾਰ ਜਦੋਂ ਵੋਟ ਪਾਈ ਸੀ?
ਚਾਲੀ ਸਾਲ ਹੋ ਗਏ।
ਅੱਛਾ, ਉਦੋਂ ਦਾ ਮਾਹੌਲ ਕਿਹੋ ਜਿਹਾ ਸੀ ਉਦੋਂ? ਜਿਵੇਂ ਅੱਜ ਕਹਿ ਦਿੰਦੇ ਆ, ਅ, ਮਸ਼ੀਨਾਂ ਨਾਲ ਵੋਟ ਪੈਣੀ, ਉਦੋਂ ਬੈਲਟ ਪੇਪਰ ਨਾਲ ਪੈਂਦੀ ਹੁੰਦੀ ਸੀ, ਉਦੋਂ ਦੇ ਤੇ ਅੱਜ ਦੇ ਹਾਲਾਤ ਕਿਵੇਂ?
ਉਦੋਂ ਤਾਂ ਬੜਾ ਸ਼ੌਂਕ ਸੀਗਾ ਪਾਉਣ, ਬੜਾ ਜਾਈਦਾ, ਭੱਜ ਕੇ ਜਾਈਦਾ ਪਾ ਕੇ, ਮੱਲੋ ਮੱਲੀ ਵੀ ਹਰੇਕ ਪਾਰਟੀ ਜਿਹੜੇ ਨੂੰ ਅ, ਹੁੰਦਾ ਸੀ, ਅਟੈਚ ਹੁੰਦਾ ਸੀ ਜਿਹੜੀ ਪਾਰਟੀ ਨਾਲ, ਉਸੇ ਨੂੰ ਜਾਂਦੇ ਸੀ ਭੱਜ ਕੇ। ਹੁਣ ਨਹੀਂ ਕਿਸੇ ਦਾ ਮਾਹੌਲ ਵੀ, ਸਾਰੇ ਉਹ ਅਗਲਾਂ ਦੇ ਵੀ ਨਹੀਂ ਜਾਣਾ ਹੀ ਨਹੀਂ ਪਾਉਣ ਵੋਟ ਹੀ ਨਹੀਂ ਜਾਂਦੇ।
ਜਿਵੇਂ ਪਿੰਡਾਂ ਦੇ ਵਿੱਚ ਅੱਗੇ ਵਰਕਰ ਜਿਹੜੇ ਸੀਗੇ ਝੰਡੇ ਵੰਡਣਾ ਜਾਂ ਸ਼ੌਂਕ ਹੁੰਦਾ ਸੀ ਅ, ਘਰਾਂ ਤੇ ਝੰਡੇ ਲਾਉਣਾ, ਉਸ ਤਰ੍ਹਾਂ ਦੀ ਕੋਈ ਗੱਲਬਾਤ?
ਨਹੀਂ ਜੀ, ਕੋਈ ਝੰਡਾ ਨਹੀਂ, ਕੋਈ ਨਹੀਂ, ਕੋਈ ਵਰਕਰ ਨਹੀਂ, ਕਿਸੇ ਪਾਰਟੀ ਦਾ ਵੀ ਨਹੀਂ ਕੋਈ ਆਇਆ, ਨਾ ਹੀ ਕੋਈ ਆਖਣਾ ਹੈ ਵੋਟ ਤੇ ਨਾ ਹੀ ਪਾਉਣ ਜਾਣ। ਮੈਨੂੰ ਲੱਗਦਾ ਪਾਉਣ ਵੀ ਨਹੀਂ ਜਾਂਦੇ ਸਾਰੇ, ਪਾਉਣ ਵੀ ਨਹੀਂ ਜਾਂਦੇ ਜੀ।
ਨਹੀਂ ਜਾਂਦੇ, ਮੁਸ਼ਕਲ ਆ।
ਜਾਣੀ ਕਿ ਅ, ਲੋਕਾਂ ਦੇ ਵਿੱਚ ਪੂਰਾ ਜਿਹੜਾ ਇਸ ਚੀਜ਼ ਦਾ ਅ- ਉਤਸ਼ਾਹ ਖਤਮ ਹੀ ਹੋਇਆ ਪਿਆ।
ਹਾਂਜੀ ਹਾਂਜੀ ਹਾਂਜੀ, ਖਤਮ ਹੋਇਆ ਜੀ, ਖਤਮ ਖਤਮ ਆ ਜੀ ਸਾਰਾ ਜੀ।
ਤੇ ਆਪਾਂ ਪਿੰਡਾਂ ਦੇ ਵਿਕਾਸ ਦੀ ਗੱਲ ਕਰੀਏ, ਕਿੰਨਾ ਟਾਈਮ ਹੀ ਹੋ ਗਿਆ ਆਪਾਂ ਨੂੰ ਵੋਟਾਂ ਪਾਉਣ ਨੂੰ, ਕਿੰਨੇ ਕੁ ਜਿਹੜੇ ਪਿੰਡ 'ਚ ਆਪਣੇ 'ਚ, ਤੁਹਾਡੇ ਪਿੰਡ ਦੀ ਗੱਲ ਕਰਦੇ ਇਸ ਦੀ ਭਾਗਸਰ ਦੀ, ਕਿੰਨੇ ਕੁ ਕੰਮ ਜਿਹੜੇ ਹੋਏ ਆ ਤੇ ਕਿਹੜੀ ਸਰਕਾਰ ਦੇ ਦੌਰਾਨ ਹੋਏ?
ਸਾਡੇ ਸਰਕਾਰ ਵੀ ਅਕਾਲੀ ਸਰਕਾਰ ਨੇ ਕੀਤੇ ਜੋ ਵੀ ਕੰਮ ਕੀਤੇ।
ਅੱਛਾ।
ਜਿਹੜੀਆਂ ਹੁਣ ਗਲੀ ਜਿਹੜੀਆਂ ਰਹਿੰਦੀਆਂ ਸੀ ਸੜਕਾਂ ਛੁੜਕਾਂ, ਉਹ ਸਾਡਾ ਤਾਂ ਨਾ ਕਿ ਆਮ ਪਾਰਟੀ ਨੇ ਹੁਣ ਕੀਤੀਆਂ।
ਅੱਛਾ, ਜਿਹੜੀਆਂ ਹੁਣ ਹੋ-
ਆਮ ਨਹੀਂ, ਕਾਂਗਰਸ ਦਾ ਸੀਗਾ ਆਪਣਾ ਸਰਪੰਚ ਤੇ ਉਹ ਆਮ ਪਾਰਟੀ ਦੀ ਸਰਕਾਰ ਦੇ ਵਿੱਚ ਕੀਤਾ ਇਹ ਕੰਮ ਜਿਹੜਾ ਰਹਿੰਦਾ ਜਿਹੜਾ ਰਹਿੰਦਾ ਸੀ ਕੰਮ ਜੀ।
ਹਾਂਜੀ ਹਾਂਜੀ। ਆ ਜਿਹੜਾ ਪਿਛਲੇ ਢਾਈ ਸਾਲਾਂ ਤੋਂ ਨਵੇਂ ਸਰ ਸਰਕਾਰ ਜਿਵੇਂ ਪੰਜਾਬ ਦੇ ਵਿੱਚ ਗੱਲ ਕਰੀਏ, ਹੁਣ ਢਾਈ ਕੁ ਸਾਲਾਂ ਤੋਂ ਆਮ ਆਦਮੀ ਪਾਰਟੀ ਦੀ ਇੱਕ ਬਦਲਾਅ ਦੇ ਨਾਂ ਤੇ ਲਹਿਰ ਉੱਠੀ ਸੀਗੀ, ਉਹਨਾਂ ਨੇ ਬੜੀਆਂ ਗਰੰਟੀਆਂ ਤੇ ਬੜੇ ਵਿਸ਼ਵਾਸ ਦਵਾਏ ਸੀ, ਉਹਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ, ਪੂਰੇ ਹੁੰਦੇ ਕਿਤੇ ਨਜ਼ਰ ਆਏ?
ਨਹੀਂ ਜੀ, ਕੋਈ ਨਹੀਂ, ਵਿਸ਼ਵਾਸ ਹੀ ਰਹਿ ਗਿਆ ਸਾਰਾ।
ਇਕੱਲੇ ਵਿਸ਼ਵਾਸ ਹੀ ਰਹਿ ਗਿਆ।
ਕੋਈ ਕੰਮ ਨਹੀਂ ਹੋਇਆ।
ਅੱਛਾ, ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਹੋਇਆ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀ?
ਨਾ ਜੀ, ਕੋਈ ਨਹੀਂ, ਕੋਈ ਨਹੀਂ।
ਬਿਲਕੁਲ, ਜਿਵੇਂ ਆ ਹੁਣ ਦੌਰ ਚੱਲੀ ਜਾਂਦਾ, ਲੀਡਰ ਆਉਣੇ ਸ਼ੁਰੂ ਹੋਣਗੇ, ਚਲੋ ਹਾਲੇ ਤੱਕ ਦੋ ਕੁ ਪਾਰਟੀਆਂ ਨੇ ਤਾਂ ਸ਼ੁਰੂ ਨਹੀਂ ਕੀਤੇ। ਜਿਹੜਾ ਪਹਿਲਾਂ ਦਾ ਸਮਾਂ ਸੀਗਾ, ਪਹਿਲਾਂ ਲੀਡਰ ਆ ਕੇ ਕਿਵੇਂ ਵਿਚਰਦੇ ਸੀ? ਜਿਵੇਂ ਅੱਜ ਤਾਂ ਵੱਡੀ ਭਾਰੀ ਗਿਣਤੀ ਦੇ ਵਿੱਚ ਸਿਕਿਉਰਿਟੀ ਲੈ ਕੇ ਆਉਂਦਾ ਹਰ ਕੋਈ, ਆਉਣ ਤੋਂ ਹੀ ਪਹਿਲਾਂ ਨੰਬਰ ਤਾਂ ਡਰਦੇ ਆ। ਪਹਿਲਾਂ ਪਹਿਲਾਂ ਕਿਵੇਂ ਆਉਂਦੇ ਸੀ?
ਅੱਗੇ ਜੀ ਆਉਂਦੇ ਤਾਂ ਸੀ ਇੱਕ ਦੋ, ਆਉਂਦੇ ਸੀ ਧਰਮਸ਼ਾਲਾ 'ਚ ਜਾਂ ਕਿਤੇ ਸਾਂਝੀ ਜਗ੍ਹਾ 'ਚ, ਉੱਥੇ ਗੱਲਾਂ ਕਰਦੇ ਸੀ।
ਠੀਕ ਹੈ, ਠੀਕ ਹੈ ਜੀ, ਹਾਂਜੀ, ਠੀਕ ਹੈ।
ਹੁਣ ਤਾਂ ਜੀ ਗੁੱਝੀਆਂ ਗੁੱਝੀਆਂ ਗੱਲਾਂ ਕਰ ਲੈਂਦੇ ਵੱਡਿਆਂ ਵੱਡਿਆਂ ਨਾਲ, ਛੋਟਿਆਂ ਨੂੰ ਤਾਂ ਪਤਾ ਹੀ ਕੋਈ ਨਹੀਂ ਹੁੰਦਾ।
ਅੱਛਾ,
ਕੋਈ ਪਤਾ ਨਹੀਂ ਹੁੰਦਾ ਛੋਟੇ ਨੂੰ ਕੌਣ ਆਇਆ ਸੀ ਤੇ ਕੌਣ ਮੁੜ ਗਿਆ। ਜੇ ਕੋਈ ਛੋਟਾ ਗੱਲ ਕਰਨੀ ਚਾਹੁੰਦਾ, ਉਹਨੂੰ ਧੱਕ ਕੇ ਪੁਲਿਸ ਵਾਲੇ ਹੋ ਉੱਥੇ ਕੋਲੇ 'ਚ ਲੈ ਆਉਂਦੇ।
ਬਿਲਕੁਲ ਹਕੀਕਤ ਆ ਬਾਪੂ ਜੀ। ਇੱਕ ਵੀਡੀਓ ਆ ਦੋ ਦਿਨਾਂ ਦੀ, ਇਹ ਬੜੀ ਵਾਇਰਲ ਹੋਈ ਆ, ਭਗਵੰਤ ਮਾਨ ਸੀਐਮ ਇੱਕ ਰੋਡ ਸ਼ੋਅ ਕੱਢਦੇ ਆ, ਉਹਦੇ ਵਿੱਚ ਵੀ ਕੋਈ ਮੁੰਡਾ ਸਵਾਲ ਜਵਾਬ ਕਰਦਾ ਜਾਂ ਕੋਈ ਨਾਅਰੇਬਾਜ਼ੀ ਕਰਦਾ, ਉਹਨੂੰ ਵੀ ਧੱਕ ਕੇ ਜਿਹੜਾ ਬਾਹਰ। ਤੇ ਇਸ ਤਰ੍ਹਾਂ ਜਿਵੇਂ ਇਹਨਾਂ ਨੇ ਅ, ਸਰਕਾਰ ਪੰਜਾਬ ਦੇ ਵਿੱਚ ਬਣੀ ਸੀ, ਇਹਨਾਂ ਨੇ ਕਿਹਾ ਸੀ ਆਮ ਲੋਕਾਂ ਦੀ ਜਿਹੜੀ ਗੱਲ ਹੋਊਗੀ, ਆਮ ਬੰਦੇ ਦੀ ਜਿਹੜੀ ਸਰਕਾਰ ਹੋਊਗੀ। ਤੁਹਾਨੂੰ ਲੱਗਦਾ ਵੀ ਆਮ ਪਬਲਿਕ ਦੀ ਸਰਕਾਰ?
ਸਰਕਾਰ ਤਾਂ ਜੀ ਕੋਈ ਆਮ ਭਲਖ ਨੇ ਨਹੀਂ ਕੁਛ ਫਰਕ ਪਾਇਆ, ਪਰ ਇਹਨੇ ਵਾਅਦੇ ਵੂਅਦੇ ਕੀਤੇ ਉਹ ਖਾਸ ਨਹੀਂ ਪੂਰੇ ਕੀਤੇ। ਹਾਂ, ਸਾਡੇ ਬਜ਼ੁਰਗਾਂ ਦੀਆਂ ਆਂਹਦੇ ਸੀਗੇ ਪੈਨਸ਼ਨਾਂ ਵਧਾ ਦਿਆਂਗੇ, ਕੁਛ ਨਹੀਂ ਵਧਾਇਆ। ਧੱਕੇ ਖਾਂਦੇ ਹਾਂ, ਘਰ ਘਰ ਪੜਾਵਾਂਗੇ, ਕੋਈ ਸਾਨੂੰ ਘਰ ਘਰ ਨਹੀਂ ਪੜਾਈ, ਉਵੇਂ ਧੱਕੇ ਖਾਂਦੇ ਹਾਂ। ਸਾਨੂੰ ਦੀਂਹਦਾ ਨਹੀਂ, ਭਾਲਦਾ ਨਹੀਂ, ਕੋਈ ਲਿਆ ਕੇ ਨਹੀਂ ਦਿੰਦਾ, ਕੁਛ ਨਹੀਂ ਕਰਦਾ, ਆਹ ਕੁਛ ਹੋਈ ਜਾਂਦੇ।
ਤੇ ਪਿੰਡ 'ਚ ਵਿਕਾਸ ਨੂੰ ਲੈ ਕੇ ਕਿਵੇਂ ਦੇਖਦੇ ਹੋ ਜੀ? ਕਿੰਨਾ ਕੁ ਤੁ- ਕਾਫੀ ਤੁਹਾਡੀ ਤੁਹਾਡੀ ਉਮਰ ਕਿੰਨੀ ਹੈ ਜੀ?
ਚਲੋ ਉਹ ਤਾਂ ਉਮਰ ਤਾਂ ਅੱਸੀ ਸਾਲ ਦੀ ਹੈ।
ਅ, ਕਿੰਨਾ ਕੁ ਵਿਕਾਸ ਆ ਜਿਹੜਾ ਤੁਹਾਨੂੰ ਵੇਖਣ 'ਚ ਵੱਖ-ਵੱਖ ਸਰਕਾਰਾਂ ਰਹੀਆਂ, ਕਿਉਂਕਿ ਆਪਣੇ ਹਲਕੇ ਦੇ ਵਿੱਚ ਮਲੋਟ ਦੀ ਗੱਲ ਕਰੀਏ ਤਾਂ ਇੱਥੇ ਤਾਂ ਐਮਐਲਏ ਵੀ ਉਹੀ ਰਹਿੰਦਾ ਪਿਛਲੇ ਪੱਚੀ ਤੀਹ ਸਾਲਾਂ ਤੋਂ, ਜੇ ਗੱਲ ਕਰੀਏ ਜਿਹੜੀ ਸਰਕਾਰ ਹੁੰਦੀ ਹੈ, ਵਿਕਾਸ ਕਿੰਨਾ ਕੁ ਹੋਇਆ?
ਆਹ ਤਾਂ ਹੁਣ ਮੈਨੂੰ ਤਾਂ ਦੀਂਹਦਾ ਨਹੀਂ, ਭਾਲਦਾ ਨਹੀਂ, ਕਿਤੇ ਗਿਆ ਨਹੀਂ ਆਇਆ ਨਹੀਂ, ਮੈਂ ਕੀ ਦੱਸਾਂ ਇਹਦੇ ਬਾਰੇ, ਇਹਦੇ ਬਾਰੇ ਨਹੀਂ ਮੈਨੂੰ ਪਤਾ, ਇਹਦੇ ਬਾਰੇ ਤਾਂ।
ਦੇਖੋ ਜੀ, ਮੈਂ ਤੁਹਾਨੂੰ ਦੱਸਦਾ ਜੋ ਭਾਗਸਰ ਦੀ ਡਿਵੈਲਪਮੈਂਟ ਹੋਈ, ਉਹਦੇ ਵਿੱਚ ਪਹਿਲਾਂ ਸਾਡੇ ਦੋ ਸਕੂਲ ਸੀ, ਕੁੜੀਆਂ ਦਾ ਅੱਠ ਦਾ, ਮੁੰਡਿਆਂ ਦਾ ਦਸ ਦਾ।
ਹਾਂਜੀ ਹਾਂਜੀ, ਠੀਕ ਹੈ ਜੀ, ਹਾਂਜੀ, ਠੀਕ ਹੈ ਜੀ,
ਬਾਦਲ ਸਾਹਿਬ ਨੇ ਮੁੰਡਿਆਂ ਦੇ ਸਕੂਲ ਨੂੰ ਪਲੱਸ ਟੂ ਕੀਤਾ, ਕੁੜੀਆਂ ਦੇ ਸਕੂਲ ਨੂੰ ਤਿੰਨ ਕੀਤਾ।
ਠੀਕ ਹੈ ਜੀ, ਠੀਕ ਹੈ ਜੀ।
ਉਸ ਤੋਂ ਬਾਅਦ ਕੁੜੀਆਂ ਦਾ ਜਿਹੜਾ ਸੀ ਉਹ ਵੀ ਤਿੰਨ ਪਲੱਸ ਟੂ ਦਾ ਹੋ ਗਿਆ। ਦਾਣਾ ਮੰਡੀ ਹੈ ਭਾਗਸਰ ਦੀ, ਉਹ ਵੀ ਪ੍ਰਕਾਸ਼ ਸਿੰਘ ਬਾਦਲ ਨੇ ਬਣਾਈ ਹੈ।
ਹਾਂਜੀ,
ਗ੍ਰੇਡਾ ਭਾਗਸਰ ਦੇ ਵਿੱਚ ਉਹ ਵੀ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤਾ। ਜੋ ਵੀ ਕੁਛ ਕੀਤਾ ਨਾ, ਉਹ ਸਾਰਾ ਪ੍ਰਕਾਸ਼ ਸਿੰਘ ਬਾਦਲ ਦੇ ਸਿਰ ਤੇ ਆ। ਪ੍ਰਕਾਸ਼ ਸਿੰਘ ਬਾਦਲ ਨੂੰ ਹੁਣ ਕਿਉਂ ਲੋਕ ਪੁੱਛਣੋਂ ਹਟ ਗਏ? ਜਿਹੜੇ ਇਹਨਾਂ ਦੇ ਹੁਣ ਗਾਂਹ ਕਰੂ ਨੇਤਾ, ਉਹ ਆਨੇ ਦੇ ਕੰਮ ਨਹੀਂ, ਇਹਨਾਂ ਨੂੰ ਲੋਕ ਮੂੰਹ ਲਾਉਣੋਂ ਹਟ ਗਏ। ਹਾਂ, ਜੋ ਤੁਸੀਂ ਕਹੋਗੇ ਡਿਵੈਲਪਮੈਂਟ ਸਾਡੇ ਪਿੰਡ ਦੀ ਪ੍ਰਕਾਸ਼ ਸਿੰਘ ਬਾਦਲ ਤੋਂ ਬਿਨਾਂ ਕਿਸੇ ਨੇ ਵੀ ਨਹੀਂ ਕੀਤੀ।
ਅੱਛਾ, ਅ, ਤੁਹਾਡਾ ਕਹਿਣ ਦਾ ਮਤਲਬ ਵੀ ਜਿਹੜੇ ਹੁਣ ਇਹਨਾਂ ਦੇ ਨਵੇਂ ਅੱਗੇ ਲੀਡਰ ਲੱਗੇ ਆ ਉਹ ਨਹੀਂ ਸਹੀ ਗੇ?
ਨਾ। ਹਾਂ ਹਾਂ, ਉਹ ਬਿਲਕੁਲ ਗਲਤ ਹੈ ਜੀ।
ਅ, ਨਹੀਂ, ਆਲ ਪੰਜਾਬ ਦੀ ਗੱਲ ਕਰਦੇ ਹੋ ਕਿ ਆਪਣੇ ਏਰੀਏ?
ਨਹੀਂ ਨਹੀਂ, ਅਸੀਂ ਆਪਦੇ ਏਰੀਏ ਦੀ ਤੁਸੀਂ ਪੁੱਛੀ, ਅਸੀਂ ਆਪਦੇ ਏਰੀਏ ਦੀ ਦੱਸਦੇ ਹਾਂ।
ਅੱਛਾ, ਅ, ਇੱਕ ਹੋਰ ਤਾਂ ਇਸੇ ਕੁਐਸਚਨ ਦੇ ਵਿੱਚੋਂ ਕੁਐਸਚਨ ਬਣਦਾ ਜੀ, ਆਲ ਪੰਜਾਬ ਦੇ ਵਿੱਚ ਜੇਕਰ ਗੱਲ ਕਰੀਏ, ਜਿਵੇਂ ਵਿਧਾਨ ਸਭਾ ਦੇ ਵਿੱਚ ਸੀਗਾ ਸਿਰਫ ਤਿੰਨ ਚਾਰ ਸੀਟਾਂ ਤੇ ਅਕਾਲੀ ਦਲ, ਹਾਲਾਂਕਿ ਗੱਠਜੋੜ ਸੀ ਬੀਐਸਪੀ ਨਾਲ, ਚਾਰ ਸੀਟਾਂ ਆਈਆਂ ਸੀ, ਵੀ ਪੂਰੇ ਪੰਜਾਬ 'ਚ ਹੀ ਐਡਾ ਵੱਡਾ, ਕਿਉਂਕਿ ਜਿੱਥੇ ਵੀ ਜਾ ਕੇ ਗੱਲ ਕਰਦੇ ਵੀ।
ਉਹ ਜੀ ਤੁਹਾਨੂੰ ਮੈਂ ਦੱਸਿਆ ਹੀ ਆ ਵੀ ਜੋ ਵੀ ਹੈ ਨਾ ਇਹਨਾਂ ਦੇ ਹੁਣ ਪਿਛਲੱਗੂ, ਉਹਨਾਂ ਤੋਂ ਕਰਕੇ ਲੋਕ ਪਾਸੇ ਹੋਏ ਆ ਇਹਨਾਂ ਤੋਂ।
ਤੇ ਹੁਣ ਦਾ ਕਿਵੇਂ ਦੇਖਦੇ ਹੋ ਇਹਨਾਂ ਵੋਟਾਂ ਦੇ ਵਿੱਚ ਕਿਹੋ ਜਿਹਾ ਮਾਹੌਲ?
ਹੁਣ ਵੀ ਲੋਕ ਇਹਨਾਂ ਤੋਂ ਆਪ ਨੂੰ ਵੀ ਜ਼ਿਆਦਾ ਮਹੱਤਵ ਨਹੀਂ ਦਿੰਦੇ। ਬਸ ਹੋ ਸਕਦਾ ਮਾੜਾ ਮੋਟਾ ਸੱਠ ਚਾਲੀ 'ਚ ਰਹਿ ਜਾਣ। ਇਹ ਜਿਹਨਾਂ ਇਹਨਾਂ ਦਾ ਜੋ ਮੁਕਾਬਲਾ ਉਹ ਕਾਂਗਰਸ ਤੇ ਆਪ ਦਾ ਹੀ।
ਅੱਛਾ, ਜਿਹੜਾ ਹੁਣ
ਬੀਜੇਪੀ ਆ ਜਾਂ ਅਕਾਲੀ ਦਲ, ਵੱਧ ਤੋਂ ਵੱਧ ਇੱਕ ਇੱਕ ਜਾਂ ਦੋ ਦੋ ਸੀਟ ਲੈਣਗੇ, ਤੋਂ ਵੱਧ ਨਹੀਂ ਲੈਂਦੇ।
ਬੀਜੇਪੀ ਦਾ ਜਿਵੇਂ ਆਮ ਅ, ਸਾਰੇ ਅ, ਲੋਕ ਸਭਾ ਦੇ ਹਲਕਿਆਂ ਦੇ ਵਿੱਚ ਜਿਵੇਂ ਵਿਰੋਧ ਹੋ ਰਿਹਾ, ਆਪਣੇ ਫਿਰੋਜ਼ਪੁਰ ਹਲਕੇ 'ਚ ਤਾਂ ਹਾਲੇ ਤੱਕ ਟਿਕਟ ਨਹੀਂ ਦਿੱਤੀ, ਤੇ ਇੱਥੋਂ ਦੇ ਸਮੀਕਰਨ ਕਿਵੇਂ ਦੇਖਦੇ ਹੋ?
ਸਮੀਕਰਨ ਇਹ ਹੈ ਜੀ, ਹਜੇ ਲੋਕਾਂ ਨੂੰ ਇਹ ਨਹੀਂ ਪਤਾ ਵੀ ਸਾਡੇ ਮੁਕਤਸਰ ਦੇ ਜ਼ਿਲ੍ਹੇ ਦਾ ਬੀਜੇਪੀ ਦਾ ਪ੍ਰਧਾਨ ਕੌਣ ਆ, ਉਹਨਾਂ ਨੂੰ ਗਾਂਹ ਵੋਟਾਂ ਕੌਣ ਪਾ ਦੂ। ਆਉਣ ਆ ਕੇ ਵਿਚਰਨ, ਸਾਡੇ ਤੋਂ ਕੰਮ ਦੇਣ, ਵੋਟਾਂ ਲੈਣ, ਸਿੱਧੀ ਜੀ ਗੱਲ ਹੈ।
ਅ, ਜਿੱਦਾਂ ਕ- ਦੇਖਦੇ ਹੋ ਕਿਸਾਨੀ ਸੰਘਰਸ਼ ਦੇ ਵਿੱਚ ਵੀ ਬਹੁਤ ਜ਼ਿਆਦਾ ਵਿਰੋਧ ਆ, ਕਿਸਾਨ ਜਥੇਬੰਦੀਆਂ ਨੇ ਵੀ ਅ,
ਕਿਸਾਨ ਜਥੇਬੰਦੀਆਂ ਤਾਂ ਇਹ ਹੈ ਨਾ ਵੀ ਸਾਡੇ ਨਾਲ ਇਹਨਾਂ ਨੇ ਕਰਕੇ ਸਮਝੌਤਾ, ਉਸ ਤੋਂ ਮੁੱਕਰ ਗਏ। ਉਸੇ ਕਰਕੇ ਹੁਣ ਜਿਹੜੇ ਆਮ ਆਪਣਾ ਪੀੜ੍ਹੀ ਦੇ ਵਿੱਚ ਆ, ਕੋਈ ਜ਼ਿਮੀਂਦਾਰ ਆ, ਕੋਈ ਹਰੀਜਾਨਾ, ਕੋਈ ਮਿਸਤਰੀ ਆ, ਉਹ ਸਾਰੇ ਨੇ ਲੋਕ ਮਗਰ ਜਾਣਾ ਆਪਦੇ ਭਰੱਪੇ ਮਗਰ। ਉਹ ਕਦੋਂ ਇਹਨਾਂ ਨੂੰ ਜਾ ਕੇ ਵੋਟਾਂ ਦੇਣਗੇ? ਉਹ ਵੱਧ ਤੋਂ ਵੱਧ ਬਾਈਕਾਟ 'ਚ ਬਹਿ ਜਾਣਗੇ। ਜਿਵੇਂ ਖਾਲਸਾ ਜੀ ਨੇ ਦੱਸਿਆ ਵੀ ਸਾਡੇ ਤੇ ਇਹਨਾਂ ਨੇ ਪਰਚੇ ਕਰਾਏ, ਅਸੀਂ ਪਾਸੇ ਹੋ ਗਏ। ਪਹਿਲਾਂ ਅੱਜ ਤੋਂ ਜੋ ਅਸੀਂ ਵੋਟਾਂ ਸ਼ੁਰੂ ਹੋਏ, ਮੈਂ ਕਿਹਾ ਅਠਾਸੀ ਦੇ ਆਸੇ ਪਾਸੇ ਹੋਇਆ ਹੋਊਗਾ, ਉਦੋਂ ਉਹ ਸਾਰਾ ਡਿਵੈਲਪਮੈਂਟ ਬਾਦਲ ਦੇ ਨਾਲ ਆਇਆ, ਤੇ ਅੱਜ ਹੁਣ ਅਸੀਂ ਬਾਦਲ ਨੂੰ ਜਾਣਦੇ ਤੱਕ ਨਹੀਂ। ਹੁਣ ਇਹ ਇਹ ਰੋਡ ਸ਼ੋਅ ਕਰੀ ਜਾਂਦਾ ਸੁਖਬੀਰ, ਉੱਥੋਂ ਬਾਹਰ ਬਾਹਰ ਆਇਆ ਤੇ ਬਾਹਰ ਬਾਹਰ ਨਿਕਲ ਗਿਆ।
ਹਾਂਜੀ,
ਭਾਗ ਸਾਰਿਆਂ ਨੂੰ ਕੀ ਪਤਾ, ਬਜ਼ੁਰਗਾਂ ਨੂੰ ਕੀ ਪਤਾ, ਮਾਤਾ ਨੂੰ ਕੀ ਪਤਾ, ਭੈਣਾਂ ਨੂੰ ਕੀ ਪਤਾ ਵੀ ਉਸ ਇੱਥੋਂ ਆਪਦਾ ਨਗਰ ਕੀਰਤਨ ਕਰਕੇ ਲੰਘ ਗਏ।
ਆਪਾਂ ਇੱਕ ਵਾਰ ਫਿਰ ਤੋਂ ਆਪਾਂ ਜੁੜਦੇ ਹਾਂ। ਅ, ਜਿਵੇਂ ਸਰਕਾਰਾਂ ਕੋਈ ਵੀ ਵਾਅਦੇ ਕਰਦੀਆਂ ਸੀ, ਜਿਵੇਂ ਅਕਾਲੀ ਦਲ ਨੇ ਲੰਮਾ ਸਮਾਂ ਰਾਜ ਕੀਤਾ, ਉਸ ਤੋਂ ਬਾਅਦ ਅ, ਅ, ਕਾਂਗਰਸ ਫਿਰ ਦੁਬਾਰਾ ਆਈ ਸੀਗੀ। ਕੈਪਟਨ ਅਮਰਿੰਦਰ ਨੇ ਵੀ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ ਨਸ਼ਿਆਂ ਨੂੰ ਲੈ ਕੇ ਵੀ ਨਸ਼ਾ ਜਿਹੜਾ ਮੈਂ ਚਾਰ ਹਫ਼ਤਿਆਂ ਦੇ ਵਿੱਚ ਲੱਕ ਤੋੜ ਦੂੰਗਾ, ਪਰ ਉਹ ਵੀ ਨਹੀਂ ਗੱਲ ਬਣੀ। ਉਸ ਤੋਂ ਬਾਅਦ ਅ, ਫਿਰ ਸਰਕਾਰ ਆ ਗਈ ਹੈ, ਇਹਨਾਂ ਨੇ ਵੀ ਇਹ ਕਿਹਾ ਸੀਗਾ ਨਸ਼ਿਆਂ ਦੇ ਜਾਂ ਸਿੱਖਿਆ ਦੇ ਮਿਆਰ ਉੱਚੇ ਚੱਕਾਂਗੇ। ਕਿਵੇਂ ਦੇਖਦੇ ਹੋ ਪੰਜਾਬ ਦੇ ਵਿੱਚ ਨਸ਼ੇ ਦੇ ਖਾਤਮੇ ਨੂੰ ਲੈ ਕੇ?
ਨਸ਼ਾ ਤਾਂ ਨਹੀਂ ਕਿਸੇ ਸਰਕਾਰ ਤੋਂ ਨਹੀਂ ਬੰਦ ਹੋਇਆ ਜੀ, ਨਸ਼ਾ ਤਾਂ ਉਵੇਂ ਹੀ ਚੱਲੀ ਜਾਂਦਾ, ਉਦੋਂ ਜ਼ਿਆਦਾ ਹੋ ਗਿਆ, ਉਦੋਂ ਜ਼ਿਆਦਾ ਹੋ ਗਿਆ ਜੀ।
ਜਿੰਨਾ ਵੀ ਜੀ ਮੈਂ ਤੁਹਾਨੂੰ ਦੱਸਦਾ ਵੀ ਜਿੰਨਾ ਪ੍ਰਕਾਸ਼ ਸਿੰਘ ਬਾਦਲ ਨੇ ਕੰਮ ਕੀਤਾ ਸੀ, ਡਿਵੈਲਪਮੈਂਟ ਹੋਈ ਸਾਡੇ ਪਿੰਡਾਂ ਦੀ, ਉਹ ਰੋਗ ਇਹ ਬਾਦਲ ਸਾਹਿਬ ਨੇ ਲਾਇਆ।
ਪਿੰਡਾਂ ਦੇ ਵਿੱਚ ਅੱਗੇ ਚਿੱਟਾ ਹੈ ਨਹੀਂ ਸੀ, ਹੁਣ ਚਿੱਟਾ ਪਿੰਡਾਂ ਸਾਡੇ 'ਚ ਵੀ ਆ ਗਿਆ।
ਇਹਨਾਂ ਦੇ ਜਥੇਦਾਰਾਂ ਨੇ ਫੀਮਾਂ ਵੇਚੀਆਂ, ਚਿੱਟੇ ਵੇਚੇ, ਪੋਸਤ ਵੇਚਿਆ, ਤੇ ਲੋਕਾਂ ਦੀ ਆਉਣ ਜਿਹੜੀਆਂ ਤਿੰਨ ਪੀੜ੍ਹੀਆਂ ਪਹਿਲਾਂ ਸਹੀ ਸੀਗੀਆਂ, ਹੁਣ ਆਉਣ ਵਾਲੀ ਚੌਥੀ ਪੀੜ੍ਹੀ ਸਾਰੀ ਬਰਬਾਦ ਕਰ। ਇਹ ਵੀ ਅਕਾਲੀ ਦਲ ਦਾ ਹੀ ਕੰਮ ਆ।
ਨਹੀਂ ਨਹੀਂ, ਜਿਵੇਂ ਅ, ਗੱਲ ਕਰਦੇ ਹਾਂ ਵੀ ਉਹ ਪਹਿਲਾਂ ਵੀ ਅ, ਅਕਸਰ ਲੀਡਰ ਵੀ ਦੂਜੀਆਂ ਪਾਰਟੀਆਂ, ਵਿਰੋਧੀ ਪਾਰਟੀਆਂ ਇਲਜ਼ਾਮ ਲਾਉਂਦੀਆਂ ਸੀ ਵੀ ਇਹ ਅਕਾਲੀ ਦਲ ਸਰਕਾਰ ਨੇ ਜਿਹੜਾ ਚਿੱਟਾ ਅ, ਸ਼ੁਰੂ ਕੀਤਾ, ਉਸੇ ਬਾਰੇ ਗੱਲ ਕਰਦੇ ਹੋ?
ਹਾਂ ਹਾਂ, ਉਸੇ ਨੇ ਜੀ, ਇਹਨਾਂ ਨੇ ਇਹ ਕੰਮ ਕੀਤਾ, ਇਹਨਾਂ ਦੇ ਲੀਡਰ ਬੰਦ ਹੋਣਾ ਤਾਂ ਸਵਾਲ ਹੀ ਬੰਦ ਕਰ ਦੇ ਬੰਦ।
ਰੁਕਿਆ ਕਿਸੇ ਤੋਂ ਨਹੀਂ, ਰੁਕਿਆ ਕਿਸੇ ਤੋਂ ਨਹੀਂ, ਨਾ ਕਾਂਗਰਸ ਤੋਂ ਰੁਕਿਆ ਤੇ ਨਾ ਆਮ ਪਾਰਟੀ ਤੋਂ ਰੁਕਿਆ।
ਇੱਕ ਇਹਨਾਂ ਨੇ ਇਹ ਵੀ ਗੱਲ ਸੀਗੀ ਜਿਵੇਂ ਸਿੱਖਿਆ ਦੇ ਮਿਆਰ ਨੂੰ ਜਾਂ ਸਿਹਤ ਸਹੂਲਤਾਂ ਦੇਣ ਨੂੰ, ਕਿ ਤੁਹਾਡੇ ਪਿੰਡ 'ਚ ਪ੍ਰੋਪਰ ਜਿਹੜੀਆਂ ਸਿਹਤ ਸਹੂਲਤਾਂ ਉਹ ਮਿਲ ਰਹੀਆਂ?
ਨਹੀਂ ਜੀ, ਕੋਈ ਨਹੀਂ।
ਹੁਣ ਜਿਹੜੀ ਨਵੀਂ ਸ- ਇੱਕ ਸਰਕਾਰ ਬਣਨੀ ਹੈ, ਸੈਂਟਰ ਦੇ ਵਿੱਚ ਬਣਨੀ ਹੈ ਜੀ, ਉਹ ਆਪਾਂ ਲੋਕਾਂ ਨੇ ਬਣਾਉਣੀ ਹੈ। ਜਿਵੇਂ ਤੁਸੀਂ ਪਹਿਲਾਂ ਵੀ ਗੱਲ ਕੀਤੀ ਸੀ, ਲੋਕਾਂ ਦੇ ਵਿੱਚ ਰੋਹ ਆ, ਲੋਕਾਂ ਦੇ ਵਿੱਚ ਗੁੱਸਾ ਵੀ ਆਪਾਂ ਜਿਹੜੀ ਸ਼ਾਇਦ ਵੋਟ ਪਾਉਣ ਵੀ ਨਾ ਜਾਈਏ, ਕਿਉਂਕਿ ਵੋਟ ਇਹ ਨ- ਆਪਣਾ ਹੱਕ ਆ, ਸੰਵਿਧਾਨਿਕ ਹੱਕ ਆ, ਆਪਾਂ ਨੂੰ ਵੋਟ ਪਾਉਣ ਜ਼ਰੂਰ ਜਾਣਾ ਚਾਹੀਦਾ। ਆਪਾਂ ਨੂੰ ਕਿਹੜੀਆਂ ਉਮੀਦਾਂ ਹੁਣ ਸਰਕਾਰ ਤੋਂ ਰੱਖਣੀਆਂ ਚਾਹੀਦੀਆਂ, ਕਿਹੜੇ ਕੰਮ ਆ ਜਿਹੜੇ ਆਪਾਂ ਨੂੰ ਅ, ਸਰਕਾਰ ਤੋਂ ਉਮੀਦ ਰੱਖਣੀ ਚਾਹੀਦੀ?
ਤੇ ਉਹ ਪਾਈਏ ਕਾਹਦੇ ਨਾਲ ਜੀ, ਜਦੋਂ ਪਤਾ ਹੀ ਆ ਵੀ ਇਹਨਾਂ ਨੇ ਕੰਮ ਕਿਸੇ ਨੇ ਕਰਨਾ ਹੀ ਨਹੀਂ, ਤੇ ਵੋਟ ਕਾ ਪਾਉਣ ਨੂੰ ਤਾਂ ਨਹੀਂ ਜੀਅ ਕਰਦਾ।
ਸਾਡਾ ਜੀ ਜਿਹੜਾ ਹੁਣ ਕਿਸਾਨੀ ਨਾਲ ਜੁੜਿਆ ਮੁੱਦਾ ਸਾਡਾ।
ਸਾਰੀਆਂ ਸਰਕਾਰਾਂ ਇੱਕ ਝੂਠ ਮਾਰਦੀਆਂ, ਜੇ ਕੋਈ ਸਹੁੰ ਖਾਈ ਜਾਂਦਾ ਗੁਟਕੇ ਦੀ, ਕੋਈ ਕਾਹੇ ਦੀ ਕਰੀ ਜਾਂਦਾ, ਕੋਈ ਕੰਮ ਤਾਂ ਕੋਈ ਕਰਦਾ ਨਹੀਂ।
ਇੱਕ ਆ ਪਿਛਲੇ ਦਸ ਪੰਦਰਾਂ ਦਿਨ ਦਲ ਬਦਲੀਆਂ ਦਾ ਬੜਾ ਜ਼ੋਰ ਹੈ ਜੀ, ਜਿਵੇਂ ਲੀਡਰ ਦਾ ਕਿਸੇ ਦਾ ਪਤਾ ਨਹੀਂ ਲੱਗਦਾ, ਅੱਜ ਉਹ ਹੁਣ ਇਸ ਵੇਲੇ ਕਿਸੇ ਹੋਰ ਪਾਰਟੀ ਜਾਂ ਸ਼ਾਮ ਨੂੰ ਕਿਸੇ ਹੋਰ 'ਚ ਚਲਿਆ ਜਾਂਦਾ, ਉਹਨਾਂ ਨੂੰ ਕਿਵੇਂ ਦੇਖਦੇ ਆ ਜੀ ਲੋਕ, ਕਿਵੇਂ ਉਹਨਾਂ ਤੇ ਯਕੀਨ ਕਰਨਗੇ?
ਕੋਈ ਕੋਈ ਯਕੀਨ ਨਹੀਂ ਕਰਦਾ ਜੀ। ਜੇ ਸਾਡੇ ਵਰਗਾ ਕੋਈ ਕਿਸੇ ਕਿਸੇ ਦੇ ਨਾਲ ਘਰੇ ਦੇ ਕਿਸੇ ਦੇ ਹੋਰ ਜਾ ਵੜਦਾ ਵਰਕਰ ਨਾਲ, ਤੇ ਸਾਡੇ ਤੇ ਸ਼ੱਕ ਉਦੋਂ ਹੀ ਹੋ ਜਾਂਦਾ, ਤੇ ਇਹ ਆਪ ਉਹ ਬਹਿੰਦੇ ਹੀ ਬਦਲ ਜਾਂਦੇ, ਇਹ ਝੁਕਦੇ ਪਾੜੇ ਨਹੀਂ ਹੋ ਜਾਂਦੇ। ਤਾਂ ਹੁਣ ਅਸੀਂ ਕੀ ਕਰੀਏ, ਕਿਹਨੂੰ ਵੋਟ ਪਾਈਏ ਹੁਣ?
ਕਹਿੰਦਾ ਮਤਲਬ ਪਿੰਡਾਂ ਦੇ ਵਿੱਚ ਜਿਵੇਂ ਲੜਾਈਆਂ ਤੱਕ ਵੱਧ ਗਈਆਂ ਸੀ, ਧੜੇਬਾਜ਼ੀ ਬਣਾਤੀਆਂ ਸੀਗੀਆਂ, ਤੇ ਪਰ ਲੀਡਰ ਤਾਂ ਫਿਰ ਆਪਸ ਵਿੱਚ ਹੀ ਸਮਝੌਤੇ।
ਉਹ ਤਾਂ ਸਮਝੌਤਾ ਉਹਨਾਂ ਦਾ ਤਾਂ ਹੈਗਾ ਹੀ ਹੈ ਜੀ, ਉਹ ਤਾਂ ਇਕੱਠੇ ਹੀ ਹੈ ਸਾਰਾ ਕੁਝ ਇਕੱਠੇ ਰਹਿੰਦੇ।
ਉਹ ਲੜਾਈਆਂ ਵੀ ਖਤਮ ਹੋ ਗਈਆਂ, ਝਗੜੇ ਵੀ ਖਤਮ ਹੋ ਗਏ ਜੀ, ਨਾ ਕੋਈ ਕਿਸੇ ਨਾਲ ਅੱਜ ਲੜੇ ਨਾ ਕੱਲ੍ਹ। ਸ਼ੇਰ ਸਿੰਘ ਘੁਬਾਇਆ ਸਾਡੇ ਪਿੰਡ 'ਚ ਸਿਰਫ ਪੰਜ ਮਿੰਟ ਆਇਆ।
ਹਾਂਜੀ। ਅੱਛਾ ਜੀ।
ਸੁਖਬੀਰ ਸਿੰਘ ਬਾਦਲ ਰਹਿ ਗਿਆ, ਦੋ ਦੋ ਲੈ ਗਿਆ ਸੁਖਬੀਰ ਇੱਕ ਵਾਰੀ ਰਹਿ ਨਾ, ਉਹ ਵੀ ਇੱਕ ਵਾਰੀ ਵੀ ਇੱਥੇ ਭਾਗਸਰ 'ਚ ਨਹੀਂ ਆਇਆ, ਜਦੋਂ ਕਿ ਅਕਾਲੀਆਂ ਦਾ ਹਰਮਨ ਪਿਆਰਾ ਪਿੰਡ ਆ ਸਾਡਾ।
ਇੱਕ ਇੱਕ ਵਾਰੀ ਸ਼ੇਰ ਸਿੰਘ ਘੁਬਾਇਆ ਦੋ ਵਾਰੀ ਜੀ। ਲੋਕ ਸਭਾ ਫਿਰੋਜ਼ਪੁਰ ਦੀ ਗੱਲ ਹੀ ਕਰਦੇ ਹਾਂ ਆਪਾਂ ਜੀ। ਉੱਨੀ ਸੌ ਅਠਾਨਵੇਂ ਤੋਂ ਲੈ ਕੇ ਇੱਥੇ ਅਕਾਲੀ ਦਲ ਦਾ ਗੜ੍ਹ ਮੰਨਿਆ ਜਾਂਦਾ। ਉੱਨੀ ਸੌ ਅਠਾਨਵੇਂ ਤੋਂ ਲੈ ਕੇ ਲਗਾਤਾਰ ਤਿੰਨ ਵਾਰੀ ਜੋਰਾ ਸਿੰਘ ਮਾਨ ਲਗਾਤਾਰ ਐਮਪੀ ਰਹੇ, ਉਸ ਤੋਂ ਬਾਅਦ ਦੋ ਵਾਰੀ ਸ਼ੇਰ ਸਿੰਘ ਘੁਬਾਇਆ ਅਕਾਲੀ ਦਲ ਤੋਂ, ਤੇ ਉਸ ਤੋਂ ਬਾਅਦ ਸੁਖਬੀਰ ਸਿੰਘ ਜੀ ਬਾਦਲਾ ਮੌਜੂਦਾ ਜਿਹੜਾ ਹੁਣ ਲੰਘਿਆ ਇਲੈਕਸ਼ਨ ਇਹਦੇ ਵਿੱਚ ਉਹ ਜਿੱਤੇ ਸੀ। ਇਹ ਅਕਾਲੀ ਦਲ ਦਾ ਗੜ੍ਹ ਮੰਨਿਆ ਜਾਂਦਾ ਸੀ, ਹੁਣ ਅਗਲੀ ਵਾਰੀ ਕਿਵੇਂ ਦੇਖਦੇ, ਇੱਥੇ ਕੌਣ ਬਾਜੀ ਮਾਰ ਸਕਦਾ ਜੀ?
ਇਹ ਅਕਾਲੀ ਪਾਰਟੀ ਨੂੰ ਤਾਂ ਅਸੀਂ ਸਾਡਾ ਸਾਰਾ ਪਿੰਡ ਹੀ ਪਾਉਂਦਾ ਹੀ ਵੋਟ ਸਾਰਾ ਹੀ। ਪਤਾ ਨਹੀਂ ਕੀ ਗੱਲ ਹੋਣੀ ਆ ਜਦੋਂ ਆਪਣੇ ਬਰਗਾੜੀ ਵਾਲੇ ਕਾਂਡ 'ਚ ਵੀ ਇਹ ਇਹ ਜੋ ਪਿਛਾਂਹ ਹਟ ਗਏ ਲੋਕ ਸਾਰੇ, ਉਦੋਂ ਬਾਅਦ ਸਾਰੇ ਪਿਛਾਂਹ ਹਟ ਗਏ।
ਨੱਬੇ ਪਰਸੈਂਟ ਸਾਡਾ ਪੇਂਡੂ ਹੈ ਜੀ, ਕਿਸਾਨੀ ਉਹਨਾਂ ਨਾਲ ਜੁੜਿਆ, ਕਿਸਾਨੀ ਨਾਲ ਕਿਸਾਨ।
ਤੇ ਕਿਸਾਨਾਂ ਨਾਲ ਤੇ ਕਿਸਾਨਾਂ ਨਾਲ ਇਹਨਾਂ ਨੇ ਵੀ ਧੱਕਾ ਕਰਦੇ ਰਹੇ।
ਦੂਜੀਆਂ ਪਾਰਟੀਆਂ ਵੀ।
ਹਾਂ, ਦੂਜੀਆਂ ਪਾਰਟੀਆਂ ਨਾਲ ਹੀ ਸਾਰੇ।
ਹਾਂਜੀ, ਸਾਰੀਆਂ ਸਾਰੀਆਂ ਇਹੀ ਮੁੱਦਾ ਜੀ।
ਬਹੁਤ ਮਿਹਰਬਾਨੀ। ਗੱਲਬਾਤ ਕਰਨ ਲਈ ਸਾਡੇ ਨਾਲ ਕਿਸਾਨ ਯੂਨੀਅਨ ਦੇ ਮੈਂਬਰ ਜਗਦੇਵ ਸਿੰਘ ਜੀ ਆ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਕਿਵੇਂ ਦੇਖਦੇ ਹੋ ਜੀ ਲੋਕ ਸਭਾ ਦਾ ਜਿਹੜਾ ਬਿਗਲ ਵੱਜ ਗਿਆ, ਪਹਿਲਾਂ ਵੀ ਅਸੀਂ ਗੱਲਬਾਤ ਕਰ ਰਹੇ ਸੀਗੇ ਇਸੇ ਦੇ ਸੰਬੰਧ ਵਿੱਚ, ਤੇ ਹੁਣ ਜਿਵੇਂ ਇੱਕ ਇੱਕ ਤਰੀਕ ਨੂੰ ਜਿਹੜੀਆਂ ਜੂਨ ਦੀ ਇੱਕ ਤਰੀਕ ਨੂੰ ਵੋਟਾਂ ਪੈਣਗੀਆਂ, ਤਕਰੀਬਨ ਪੱਚੀ ਛੱਬੀ ਦਿਨ ਬਾਕੀ ਆ, ਚੌਵੀ ਪੱਚੀ ਦਿਨ ਹੀ ਰਹਿ ਗਏ, ਤੇ ਜਿਹੜਾ ਹੁਣ ਰੁੱਤ ਚਲੋ ਵਾਢੀ ਦੀ ਆ, ਹਾਲੇ ਤਾਂ ਲੋਕ ਥੋੜ੍ਹੇ ਜਿਹੇ ਬਿਜੀ ਆ, ਤੇ ਪ੍ਰਚਾਰ ਕਿਵੇਂ ਦੇਖਦੇ ਆ ਕਿ ਜਿਹੜਾ ਲੀਡਰਾਂ ਦਾ ਪ੍ਰਚਾਰ ਕਿਵੇਂ ਚੱਲ ਰਿਹਾ?
ਪ੍ਰਚਾਰ ਤਾਂ ਬਈ ਜੀ ਜ਼ਿਆਦਾ ਤਾਂ ਟੈਲੀਵਿਜ਼ਨ ਚੱਲ ਰਿਹਾ, ਪਿੰਡਾਂ 'ਚ ਤਾਂ ਨਹੀਂ ਕੋਈ ਆਇਆ।
ਠੀਕ ਹੈ ਜੀ। ਠੀਕ ਹੈ ਜੀ।
ਭਾਜਪਾ ਦੀ ਸਰਕਾਰ ਦੀ ਐਡੀ ਬਾਹਲੀ ਇਹ ਹਾਲਤ ਮਾੜੀ, ਜਦੋਂ ਖੇਤੀ ਕਾਲੇ ਕਾਨੂੰਨ ਸੀਗੇ ਉੱਥੇ ਅਠਾਰਾਂ ਮਹੀਨੇ ਤਿੰਨ ਮਹੀਨੇ ਲੱਗੇ ਰਹੇ ਇੱਥੇ ਆਪਾਂ, ਤੇਰਾਂ ਮਹੀਨੇ ਰਹੀ ਇੱਥੇ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਅਤੇ ਹੁਣ ਜਿਹੜੀਆਂ ਬਹੁਤੀਆਂ ਸਰਕਾਰਾਂ ਐਡੀਆਂ ਚੰਗੀਆਂ ਨਹੀਂ, ਕਿਉਂਕਿ ਉਹਨਾਂ ਨੇ ਤਾਂ ਕਾਂਗਰਸ ਅਤੇ ਭਾਜਪਾ ਨੇ ਤਾਂ ਇਹਨਾਂ ਦੀ ਕਿਸਾਨੀ ਦਾ ਬਹੁਤ ਬੁਰਾ ਹਾਲ ਕਰਤਾ।
ਠੀਕ ਹੈ ਜੀ। ਠੀਕ ਹੈ ਜੀ।
ਭਾਵੇਂ ਕੋਈ ਕਿੰਨਾ ਕੁ ਆਖੀ ਜਾਵੇ, ਭਾਵੇਂ ਤਕੜਾ ਮਾੜਾ, ਹਰ ਕਿਸਾਨ ਇਸ ਵਕਤ ਕਰਜ਼ਾਈ ਹੈ,
ਹਾਂਜੀ, ਸਹੀ ਹੈ, ਬਿਲਕੁਲ ਸਹੀ।
ਸਾਰਾ ਸਿਰ ਕਰਜ਼ਾ ਹੈਗਾ। ਅਤੇ ਇਸ ਤਰ੍ਹਾਂ ਮਤਲਬ ਵੀ ਇਹਨਾਂ 'ਚੋਂ ਕੋਈ ਚੰਗੀ ਝਾਕ ਅਸੀਂ ਨਹੀਂ ਕਰ ਸਕਦੇ।
ਜਿਵੇਂ ਪਿਛਲੀਆਂ ਸਰਕਾਰਾਂ ਰਹੀਆਂ, ਕੈਪਟਨ ਸਾਹਿਬ ਨੇ ਵੀ ਉਦੋਂ ਗੁਟਕਾ ਸਾਹਿਬ ਦੀ ਸਹੁੰ ਵੀ ਖਾਧੀ ਸੀ, ਕਰਜ਼ੇ ਮਾਫ ਕਰਨ ਦੀ ਗੱਲ ਵੀ ਕੀਤੀ ਸੀ, ਨਸ਼ੇ ਖਤਮ ਕਰਨ ਦੀ ਵੀ ਕੀਤੀ ਸੀ, ਜਾਂ ਉਸ ਤੋਂ ਬਾਅਦ ਸਰਕਾਰਾਂ ਆਈਆਂ ਐਮ ਐਸ ਪੀ ਦੀ ਗਰੰਟੀ ਦੀ ਆ, ਮੌਜੂਦਾ ਸਰਕਾਰ ਦੇ ਮੰਤਰੀ ਜਿਹੜੇ ਉਹ ਵੀ ਗੱਲ ਕਰਦੇ ਰਹੇ ਆ, ਕਿਵੇਂ ਦੇਖਦੇ ਹੋ ਸਭ ਚੀਜ਼ਾਂ ਨੂੰ, ਜਿਵੇਂ ਵਾਅਦੇ ਕਰਦੇ ਆ ਪੂਰੇ ਕਿਉਂ ਨਹੀਂ ਹੁੰਦੇ?
ਨਹੀਂ, ਉਹਦੇ 'ਚ ਉਹਦੇ 'ਚ ਨਹੀਂ ਹੁੰਦੇ, ਕਿਉਂਕਿ ਉੱਨੀ ਸੌ ਇਹ ਇਕਾਨਵੇਂ ਬਾਨਵੇਂ ਨੀਤੀ ਹੈ।
ਹਾਂਜੀ।
ਨਰਸਿਮਹਾ ਰਾਓ ਸਰਕਾਰ ਸੀ, ਉਦੋਂ ਕਾਂਗਰਸ ਦਾ ਪ੍ਰਧਾਨ ਮੰਤਰੀ ਸੀ।
ਠੀਕ ਹੈ ਜੀ।
ਉਸ ਵੇਲੇ ਉਹਨੇ ਗੈਰ ਸਮਝੌਤੇ 'ਤੇ ਇਹ ਸਾਰੇ ਦਖਲ ਕੀਤੇ ਸੀਗੇ, ਜਿਹਨੂੰ ਆਪਾਂ ਵਿਸ਼ਵ ਵਪਾਰ ਸਮਝੌਤਾ ਹੁਣ।
ਠੀਕ ਹੈ ਜੀ। ਹਾਂਜੀ।
ਇਹ ਜਿੰਨੇ ਵੀ ਲੋਕ ਆ, ਜਿੰਨੇ ਵੀ ਸਾਡੇ ਲੀਡਰ ਹੈਗੇ ਆ, ਉਹਨਾਂ ਦੇ ਦਾਇਰੇ ਵਿੱਚ ਤੁਰੇ ਆਉਂਦੇ ਆ।
ਠੀਕ ਹੈ ਜੀ।
ਇਹਨਾਂ ਨੇ ਕੁਛ ਜ਼ਿਆਦਾ ਹੀ ਕੁਛ ਕਰਤਾ। ਅਤੇ ਜਿਹੜੀ ਤੁਸੀਂ ਮਤਲਬ ਆਪ ਦੀ ਗੱਲ ਕਰਦੇ ਆ, ਮੈਂ ਇਹਦੇ 'ਚ ਇੰਨਾ ਹੀ ਕਹੂੰਗਾ ਵੀ ਬਿਜਲੀ ਪਾਣੀ ਸਾਨੂੰ ਖੇਤੀ ਵਾਸਤੇ ਮੋਟਰਾਂ ਮਾਟਰਾਂ ਬਿਜਲੀ ਪਾਣੀ ਇੱਥੇ ਬਿਜਲੀ ਤੁਸੀਂ ਬਹੁਤ ਜ਼ਿਆਦਾ ਦਿੱਤੀ ਆ, ਮੋਟਰਾਂ ਚੰਗੀਆਂ ਚੱਲੀਆਂ, ਬਸ ਇੰਨੀ ਕੁ ਸਹੂਲਤ ਆ।
ਠੀਕ ਹੈ ਜੀ।
ਜਾਂ ਕੁਛ ਕੋਈ ਹਾਂ ਇੰਨਾ ਕੁਛ ਆ, ਜਾਂ ਕੁਛ ਮਤਲਬ ਕੋਈ ਨੌਕਰੀਆਂ ਨਾਕਰੀਆਂ ਬਾਰੇ ਵੀ ਮੁੰਡੇ ਕੁੜੀਆਂ ਸਾਡੇ ਇਸ ਪਿੰਡ 'ਚ ਬਹੁਤ ਲੱਗੇ ਆ।
ਆ ਮੌਜੂਦਾ ਸਰਕਾਰ ਤੋਂ ਇੰਨਾ ਕੁ ਖੁਸ਼ ਆ? ਠੀਕ ਹੈ ਜੀ, ਨਵੀਂ ਸਰਕਾਰ ਤੋਂ ਜਨ ਠੀਕ।
ਹਾਂ, ਨਵੀਂ ਸਰਕਾਰ ਤੋਂ, ਹਾਂ, ਬਸ ਆਹੀ ਆ। ਬਾਕੀ ਸਰਕਾਰਾਂ ਨੂੰ ਅਸੀਂ ਵੇਖਦੇ ਰਹੇ ਹਾਂ ਵੀ ਇਹਨਾਂ ਦਾ ਤਾਂ ਕੁਛ ਆਹੀ ਹੈ ਵੀ ਕਿਸੇ ਨੇ ਕੁਛ ਨਹੀਂ ਕੀਤਾ।
ਜੇ ਤੁਹਾਡੇ ਪਿੰਡ ਦੀ ਗੱਲ ਕਰੀਏ ਤਾਂ ਪਿਛਲੇ ਢਾਈ ਕੁ ਸਾਲਾਂ ਦੀ ਸਰਕਾਰ ਆ ਮੌਜੂਦਾ, ਕਿੰਨਾ ਕੁ ਵਿਕਾਸ ਆ ਜਿਹੜਾ ਨਵਾਂ ਵਿਕਾਸ ਕਿੰਨਾ ਕੁ ਹੋਇਆ?
ਹੈਂ ਵਿਕਾਸ ਤਾਂ ਇਸ ਵਕਤ ਜੇ ਵੀ ਕਿ ਆਹੀ ਹੋਇਆ, ਸਾਡੇ ਸਾਰੀਆਂ ਗਲੀਆਂ ਪੱਕੀਆਂ ਜਾਂ ਆਹੀ ਹੋਇਆ ਬਸ, ਹਾਂ ਆਹ ਲੱਗਿਆ ਬਸ, ਆਹ ਕੁਛ ਹੋਇਆ, ਜਾਂ ਕੋਈ ਸਾਡਾ ਸਾਡਾ ਸਾਰਾ ਪਿੰਡ ਪੱਕਾ ਹੋ ਗਿਆ।
ਠੀਕ ਠੀਕ ਹੈ ਜੀ।
ਹਾਂ, ਇੰਨਾ ਕੁ ਹੀ ਆ, ਹੋਰ ਤਾਂ ਨਹੀਂ।
ਆਹੀ ਹੋਇਆ ਬਸ ਵੀ ਸਾਨੂੰ ਡੋਬਣ ਦਾ ਚਾਰਾ ਮਾਰਿਆ,
ਹੋਰ ਹਾਂ
ਹਾਂਜੀ,
ਸਾਨੂੰ ਡੋਬਣ ਦਾ ਚਾਰਾ ਹੀ ਮਾਰਿਆ ਬਸ।
ਜਿਹੜੀ ਆ ਛੱਪੜ ਵਾਲਾ ਛੱਪੜ ਬਣਿਆ ਜੀ ਨਵਾਂ, ਸਰਕਾਰ ਨੇ ਤਾਂ ਕਾਫੀ ਫੰਡ ਆਈ ਹੋਣੀ ਮੋਟਾ ਪੈਸਾ।
ਹਾਂ, ਛੱਪੜ ਬਣਾਇਆ।
ਵੀ ਦੇਖੋ ਜੀ ਇਸ ਬਾਰੇ
ਹਾਂ ਹਾਂ ਜੀ, ਸੱਠ ਹਜ਼ਾਰ ਆਖੀ ਜਾਂਦਾ, ਸੱਠ ਲੱਖ ਆਈ ਸੀ ਜਾਂਦਾ ਆ, ਪਰ ਇਹ ਸਾਨੂੰ ਡੋਬਣ ਦਾ ਚਾਰਾ ਹੀ ਮਾਰਿਆ ਤੇ ਜੇ ਅਸੀਂ ਡੁੱਬਾਂਗੇ ਹੀ, ਹੋਰ ਇਹਦਾ ਫਾਇਦਾ ਕੋਈ ਨਹੀਂ ਹੋਇਆ।
ਅੱਛਾ, ਠੀਕ ਹੈ। ਅੱਛਾ, ਇੱਕ ਵਾਰੀ ਮੈਂ ਬਾਈ ਨੂੰ, ਕੈਮਰਾਮੈਨ ਨੂੰ ਕਹੂੰਗਾ ਜ਼ਰੂਰ ਇੱਕ ਵਾਰੀ ਛੱਪੜ ਦੀ ਜਿਹੜੀ ਤਸਵੀਰ ਆ ਉਹ ਨਾਲ ਜ਼ਰੂਰ ਇੱਕ ਵਾਰੀ ਸਾਂਝੀ ਕਰ ਲਓ। ਨਹੀਂ ਬਾਪੂ ਜੀ, ਇਹ ਸੋਹਣਾ ਬਣਿਆ ਵੀ ਕਾਰਨ ਕੀ ਇਹਦਾ ਨਿ- ਨਿਕਾਸੀ ਹੈ ਨਹੀਂ ਗੀ ਕਿਵੇਂ ਕਿਆ?
ਇਹ ਪਾਸੇ ਕੋਈ ਨਿਕਾਸੀ ਨਹੀਂ, ਐਵੇਂ ਹੀ ਆ ਬਸ।
ਅੱਛਾ, ਵੀ ਪੈਸਾ ਸਰਕਾਰ ਨੇ ਕਾਫੀ ਲਾਤਾ, ਕਿੰਨੀ ਸੱਠ ਲੱਖ ਦੀ ਗ੍ਰਾਂਟ?
ਨਾ ਇਹ ਪੰਚਾਇਤ ਰਾਹੀਂ ਆਇਆ,
ਸੱਠ ਲੱਖ
ਅੱਛਾ ਅੱਛਾ ਜੀ।
ਪੰਚਾਇਤ ਰਾਹੀਂ ਵੀ ਨਹੀਂ ਆਇਆ ਜੀ, ਸਿੱਧਾ ਡਾਇਰੈਕਟ ਹੀ ਆਇਆ, ਕੋਈ ਨਹੀਂ ਕੋਈ ਨਾ ਪੰਚਾਇਤ
ਨਹੀਂ, ਇਹਨੂੰ ਇਹਨੂੰ ਵਰਤਿਆ ਕਿਹੜੇ ਕਿਹੜੇ ਮਹਿਕਮੇ ਨੇ ਵਰਤਿਆ, ਜਿਵੇਂ ਜਾਂ ਕੋਈ ਮ- ਮ- ਕੋਈ ਮੰਡੀ ਬੋਰਡ ਲਾਉਣ ਲੱਗ ਜਾਂਦਾ?
ਇਹਨਾਂ ਦਾ ਨਵਾਂ ਹੀ ਆਇਆ ਕੋਈ ਮਹਿਕਮਾ, ਕਿਸੇ ਨੂੰ ਨਹੀਂ ਦੱਸਿਆ ਕਿਸੇ ਨੇ ਵੀ ਕਿਹੜੇ ਬਾਰੇ ਆਏ ਆ। ਪੰਚਾਇਤ ਨੂੰ ਅਸੀਂ ਪੁੱਛਿਆ ਵੀ ਇਹ ਆਪਣੇ ਰਾਹੀਂ ਆਇਆ, ਉਹਨਾਂ ਦੇ ਨਾਂ ਸਾਡੇ ਰਾਹੀਂ ਵੀ ਨਹੀਂ।
ਸਰਪੰਚ ਦਾ ਅਸੀਂ ਚਾਰ ਦੀਵਾਰੀ ਕਰ ਲਈਏ, ਉਹ ਆਂਹਦੇ ਨਹੀਂ ਮਤਲਬ ਕੀ ਇਹ ਸਾਡਾ ਮਤਲਬ ਕੰਮ ਹੈ ਤੇ ਅਸੀਂ ਮਤਲਬ ਚਾਰ ਦੀਵਾਰੀ ਵਾਸਤੇ ਨਹੀਂ ਆਏ, ਇਸ ਕੰਮ ਵਾਸਤੇ ਆਏ।
ਨਹੀਂ ਬਾਪੂ, ਇਹ ਕੰਮ ਇਹ ਕੰਪਲੀਟ ਕਰ ਗਏ ਜਿਵੇਂ ਤੁਸੀਂ ਗੱਲ ਕਰਦੇ ਸੱਠ ਲੱਖ ਗ੍ਰਾਂਟ ਹੈ, ਇਹ ਉਹ ਨਿਬੇੜ ਗਏ ਆਪਦੇ ਵੱਲੋਂ ਕੰਮ ਕਿ ਹਜੇ?
ਆ ਜਿਹੜਾ ਉਹ ਆਪਦੇ ਕਹਿੰਦੇ ਮੈਂ ਤਾਂ ਨਾ ਨਿਬੇੜ ਕੇ, ਜਦੋਂ ਸਾਨੂੰ ਪਤਾ ਹੀ ਨਹੀਂ ਜਿਹੜੀ ਗੱਲ ਦਾ ਵੀ ਨਿਬੇੜ ਹੀ ਗਏ, ਜਦੋਂ ਛੇ ਮਹੀਨੇ ਹੋ ਗਏ ਆਇਆ ਨਹੀਂ ਕੋਈ ਇੱਥੇ ਆਇਆ ਨਹੀਂ ਉਦੋਂ ਬਾਅਦ।
ਨਿਬੇੜ ਗਏ ਜੀ, ਨਿਬੇੜ ਗਏ।
ਪਿਛਲੀਆਂ ਗਰਮੀਆਂ 'ਚ ਕਰਕੇ ਗਏ,
ਹਾਂ,
ਅੱਛਾ, ਪਿਛਲੇ ਸਾਲ ਸਾਲ ਹੋ ਗਿਆ ਕੰਮ ਬੰਦ।
ਪਿਛਲੇ ਸਾਲ ਹੋ ਗਏ, ਸਾਲ ਹੋ ਗਏ ਬੰਦ ਹੋ ਗਏ।
ਅੱਛਾ, ਸਾਲ ਕੰਮ ਬੰਦ ਨੂੰ ਵੀ ਹੋ ਗਿਆ।
ਹਾਂਜੀ।
ਇਹ ਹਾਲਾਤ ਆ ਜਿਹੜੇ ਤੁਸੀਂ ਦੇਖ ਹੀ ਲਏ ਹੋ।
ਡਿੱਗਣਾ ਹੀ ਆ ਬਾਈ ਇਹਨੇ ਹੁਣ।
ਅੱਛਾ ਵੀ
ਹੁਣ ਤੁਸੀਂ ਦੇਖੋ, ਕਿਸਾਨ ਜਥੇਬੰਦੀਆਂ ਹਰ ਵਰਗ ਆਪਦੀ ਲੜਾਈ ਲੜ ਰਿਹਾ, ਕੋਈ ਉਗਰਾਹਾਂ ਹੋਇਆ ਜਾਂ ਕੋਈ ਡੱਲੇਵਾਲ ਸਾਹਿਬ ਹੋਏ।
ਠੀਕ ਹੈ ਜੀ। ਹਾਂਜੀ।
ਅਤੇ ਤੁਸੀਂ ਵੇਖੋ ਜੋ ਸ਼ੰਭੂ ਬਾਰਡਰ ਦੇ ਵੀ ਕੀ ਹਾਲਾਤ ਹੈ।
ਹਾਂਜੀ।
ਇਹਨਾਂ ਸਰਕਾਰਾਂ ਤੋਂ ਤਾਂ ਅਸੀਂ ਝਾਕ ਨਹੀਂ ਰੱਖਣੀ ਚਾਹੁੰਦੇ।
ਠੀਕ ਹੈ ਜੀ।
ਜੇ ਹੁਣ ਵੱਧ ਤੋਂ ਵੱਧ ਲੋਕ ਲੜਾਈ ਲੜਦੇ ਆ, ਉਸੇ ਉਹੀ ਜਿੱਤ ਪ੍ਰਾਪਤ ਹੁੰਦੀ ਹੈ। ਉਸੇ ਕਰਕੇ ਸਾਰਾ ਕੰਮ ਇਹ ਰੁਕਿਆ ਵੀ ਜਿਹੜੀ ਲੜਾਈ ਲੜ ਲੜਦੇ ਹਾਂ ਆਪਾਂ, ਅਤੇ ਤਾਂ ਕਰਕੇ ਮਾੜਾ ਮੋਟਾ ਅਸੀਂ ਉਸ ਚੀਜ਼ ਤੋਂ ਬਚੇ ਹਾਂ।
ਅ, ਨਹੀਂ ਬਾਪੂ ਜੀ, ਹੁਣ ਜਿਵੇਂ ਸੈਂਟਰ ਦੇ ਵਿੱਚ ਸਰਕਾਰ ਬਣਨੀ, ਕੇਂਦਰ ਸਰਕਾਰ ਬਣਨੀ ਹੈ, ਕਿਸੇ ਇੱਕ ਦੀ ਸਰਕਾਰ ਤਾਂ ਬਣੂਗੀ, ਕਿਸੇ ਇੱਕ ਪਾਰਟੀ ਦੀ ਤਾਂ ਬਣਨੀ ਆ, ਉਹਦੇ ਤੋਂ ਕਿ ਕਿਸ ਤਰ੍ਹਾਂ ਦੀਆਂ ਆਪਾਂ ਨੂੰ ਉਮੀਦਾਂ ਹੋਣਗੀਆਂ, ਕਿਸ ਤਰ੍ਹਾਂ ਦੀਆਂ ਮੰਗਾਂ ਹੋਣਗੀਆਂ?
ਹਾਂ, ਉਹਦੇ 'ਚ ਤਾਂ ਹੁਣ ਆਉਣ ਵਾਲਾ ਸਮਾਂ ਦੱਸੂਗਾ ਵੀ ਅਸੀਂ ਕੀ ਝਾਕ ਕਰ ਸਕਦੇ ਹਾਂ। ਜੇ ਕੋਈ ਨਵੀਂ ਸਰਕਾਰ ਆਉਂਦੀ ਹੈ, ਉਹਨੂੰ ਕੋਈ ਮਾੜਾ ਮਾੜਾ ਵਾਅਦਾ ਤਾਂ ਕਰਨਾ ਪਊਗਾ ਹੀ ਫਿਰ।
ਇਹੀ ਹੋ ਸਕਦਾ।
ਹਾਂਜੀ।
ਹਾਂਜੀ ਹਾਂ, ਅਤੇ ਫਿਰ ਵੇਖੋ ਉਹ ਸਰਕਾਰ ਕੀ ਕਰਦੇ, ਚਲੋ ਦੇਖਦੇ ਹਾਂ ਕੀ ਕਰ।
ਜਿਵੇਂ ਬੀਜੇਪੀ ਦਾ ਅੱਜ ਕਿਸਾਨ ਜਥੇਬੰਦੀਆਂ ਨੇ ਵੀ ਵਿਰੋਧ ਦੀ ਗੱਲ ਕੀਤੀ ਹੈ ਵੀ ਉਹਨਾਂ ਦਾ ਬਾਈਕਾਟ ਕੀਤਾ ਪਿੰਡਾਂ ਦੇ ਵਿੱਚ ਵੜਨ ਤੋਂ, ਆਪਣੀ ਸੀਟ ਤੇ ਤਾਂ ਹਜੇ ਬੀਜੇਪੀ ਨੇ ਕੋਈ ਜਿਹੜਾ ਉਮੀਦਵਾਰ ਨਹੀਂ ਐਲਾਨਿਆ ਹੈਗਾ, ਤੇ ਕਿ, ਅ, ਬਾਕੀ ਜਿਵੇਂ ਜ- ਅ, ਲੋਕ ਸਭਾ ਹਲਕਿਆਂ ਦੇ ਵਿੱਚ ਵਿਰੋਧ ਹੋ ਰਿਹਾ, ਉਸੇ ਤਰ੍ਹਾਂ ਇਸ ਫਿਰੋਜ਼ਪੁਰ ਸੀਟ ਤੇ ਵੀ ਉਸੇ ਤਰ੍ਹਾਂ?
ਹਾਂ, ਬਿਲਕੁਲ ਹੋਊਗਾ ਜੀ, ਬਿਲਕੁਲ ਹੋਊਗਾ, ਕਿਉਂਕਿ ਜਦੋਂ ਅਸੀਂ ਉੱਥੇ ਸੰਘਰਸ਼ ਦੇ ਸਾਡੀ ਜਥੇਬੰਦੀਆਂ ਗਈਆਂ, ਇਹਨਾਂ ਨੇ ਉੱਥੇ ਬ ਬਾਰਡਰਾਂ 'ਤੇ ਰੋਕ ਲਏ, ਇੱਥੋਂ ਤੱਕ ਵੀ ਐਡੇ ਵੱਡੇ ਕਿੱਲ, ਇੰਨਾ ਕੁਛ ਇਹਨਾਂ ਨੇ ਪ੍ਰਬੰਧ ਕੀਤਾ ਵੀ ਜਿਵੇਂ ਮਤਲਬ ਵੀ ਇਹ ਅੱਤਵਾਦੀ ਹੁੰਦੇ ਇਹ। ਹਾਂਜੀ।
ਜਿਵੇਂ ਕੋਈ ਹੋਰ ਹੋਰ ਸੂਬੇ ਅ, ਹੋਰ ਦੇਸ਼ ਤੋਂ ਆਏ ਆ।
ਹਾਂ ਹਾਂ, ਦੂਜੇ ਹਾਈ ਹੁੰਦੇ ਹਾਂ। ਅਤੇ ਹੁਣ ਜੇ ਉਹਨਾਂ ਨੇ ਹੁਣ ਰੋਕਿਆ ਤਾਂ ਕਿਸਾਨ ਵੀ ਉਹਨਾਂ ਨੂੰ ਰੋ ਰੋ ਰੋਕਣਗੇ। ਸਵਾਲ ਕਰਨਾ ਸਾਡਾ ਫਰਜ਼ ਬਣਦਾ ਹੀ ਹੈ।
ਅ, ਇੱਕ ਜਿਵੇਂ ਉਹ ਕਿਸਾਨ ਜਥੇਬੰਦੀਆਂ ਵੱਖ-ਵੱਖ, ਉਹਨਾਂ ਨੇ ਕਿਹਾ ਵੀ ਸਵਾਲ ਅਸੀਂ ਕਰਾਂਗੇ ਮੌਜੂਦਾ ਸਰਕਾਰ ਤੋਂ ਤੇ ਇਹਨਾਂ ਨੂੰ ਤਾਂ ਭਜਾਵਾਂਗੇ।
ਭਜਾਵਾਂਗੇ ਜੀ, ਹਾਂ।
ਇਹੀ ਗੱਲ ਹੈ ਜੀ।
ਹਾਂਜੀ ਹਾਂਜੀ।
ਬਹੁਤ ਬਹੁਤ ਮਿਹਰਬਾਨੀ। ਸਾਡੇ ਨਾਲ ਇੱਕ, ਅ, ਕਿਸਾਨ ਯੂਨੀਅਨ ਦੇ ਆਗੂ ਸੀਗੇ ਅ, ਜਗਮੀਤ ਸਿੰਘ ਜਗਦੇਵ ਸਿੰਘ ਜੱਗਾ ਜੀ, ਤੇ ਤੁਸੀਂ ਦੇਖ ਰਹੇ ਹੋ Daily Report TV.
ਹਾਂ।